ਵੀ ਉਹਨਾਂ ਦੇ ਇੰਜਨ ਵੱਡੇ ਸੀ ਤੇ ਪਾਵਰ ਜ਼ਿਆਦੇ ਸੀ।
ਬੰਦਾ ਯੂਜ਼ ਟੂ ਹੋ ਜਾਂਦਾ ਕਿ ਇਹ ਮੈਂ ਜਦੋਂ ਪਿਕਅਪ ਦਿੰਨਾ ਤਾਂ ਗੱਡੀ ਇਸ ਤਰ੍ਹਾਂ ਜੋ ਹੈ ਇੱਕੋ ਦਮ ਟੇਕ ਅਪ ਕਰਦੀ ਹੈ। ਪਰ ਥੋੜ੍ਹਾ ਥੋੜ੍ਹਾ ਸਮੇਂ ਤੋਂ ਬਾਅਦ ਜਦੋਂ ਫਿਰ ਇਹ ਐਗਜ਼ੌਸਟ ਸਿਸਟਮ ਜਦੋਂ ਚੋਕ ਹੋਣ ਲੱਗ ਜਾਂਦੇ ਆ, ਉਹ ਬੰਦੇ ਨੂੰ ਆਪਣੇ ਡਰਾਈਵਿੰਗ ਪਲੈਜਰ ਦੇ ਵਿੱਚ ਬਹੁਤ ਘਾਟ ਮਹਿਸੂਸ ਹੁੰਦੀ, ਕਿਉਂਕਿ ਉਹ ਯੂਜ਼ ਟੂ ਹੋਇਆ ਹੁੰਦਾ ਤੇ ਫਿਰ ਉਹਨੂੰ ਆਪਣੀ ਕੋਈ ਵੀ ਵਹੀਕਲ ਆ, ਕੁਝ ਵੀ ਹੁੰਦਾ, ਉਹਨੂੰ ਉਹਦਾ ਧਿਆਨ ਹਰ ਵਕਤ ਇਸੇ ਗੱਲ ਵੱਲ ਹੀ ਰਹਿੰਦਾ, ਯਾਰ ਇਹ ਪਿਕਅਪ ਨਹੀਂ ਲੈ ਰਹੀ।
ਸਲੈਂਸਰ ਤੇ ਮੂਹਰਲੇ ਪਾਸੇ ਬੇਟਾ ਪਾਓ ਪਾਣੀ। ਪਾਣੀ ਵੇਖੋ ਜੀ ਕਿੰਨਾ ਮੱਚ ਰਿਹਾ। ਚਲੋ ਬੇਟਾ, ਫੇਰ ਜੇ ਗੱਲ ਕਰੀਏ 400 ਡਿਗਰੀ ਟੈਂਪਰੇਚਰ, ਤਾਂ ਆਲਰੇਡੀ ਇਹਦੇ ਉੱਤੇ ਇਸ ਟਾਈਮ ਦੇਖੋ ਕਿੰਨਾ ਲਿਖਿਆ ਭਾਜੀ, 490। 490 ਡਿਗਰੀ ਤੇ ਉੱਪਰ ਜਿਹੜੀ ਕਾਰਬਨ ਹੈ ਉਹਨੂੰ ਮੈਸ਼ ਕਰਨਾ ਪੈਂਦਾ ਹੈ ਜਦੋਂ ਰੀਬਾਰ ਜਨਰੇਟ ਹੁੰਦੀ ਹੈ। ਪਰ ਉਹ ਬਾਰ-ਬਾਰ ਇੰਨਾ ਟੈਂਪਰੇਚਰ ਲੈ ਕੇ ਆਉਣਾ, ਮੇਰੀ ਮਿੱਥ ਹੈ, ਮੇਰਾ ਇੱਕ ਸਮਝਣਾ ਹੈ ਵੀ ਲੋਕ ਗੱਲ ਸਮਝਣ ਚਾਹੇ ਨਾ ਸਮਝਣ, ਜਿਵੇਂ ਜੇ ਕਿਸੇ ਵੀ ਇੰਜਣ ਦਾ ਟੈਂਪਰੇਚਰ 100 ਤੇ ਫੈਨ ਚੱਲ ਪੈਂਦੇ ਆ ਤੇ 100 ਤੋਂ ਪਲੱਸ ਜਾਊਗਾ ਤਾਂ ਬਈ ਜੋ ਪਿਸਟਲ ਲਈ ਤੇ ਰਿੰਗਾਂ ਲਈ ਖਤਰਨਾਕ ਹੋਊਗਾ। ਅੱਗੇ ਤੁਸੀਂ ਸੁਣਦੇ ਹੋਵੋਗੇ ਵੀ 5 ਲੱਖ ਇੰਜਣ ਚੱਲ ਗਿਆ ਜੀ, 6 ਲੱਖ ਚੱਲ ਗਿਆ। ਤੁਸੀਂ ਸਮਝਦੇ ਹੋ ਵੀ ਕਿਉਂ ਚੱਲ ਜਾਂਦਾ ਸੀ?
ਹਾਂਜੀ।
ਮੈਂ ਇੱਕ ਚੀਜ਼ ਦੱਸਣੀ ਚਾਹੁੰਦਾ, ਉਹਨਾਂ ਦੇ ਵਿੱਚ ਅੱਗੇ ਈਜ਼ੀਆਰ ਵਾਲ ਹੈ ਜਿਹੜਾ ਉਹ ਨਹੀਂ ਹੁੰਦਾ ਸੀ।
ਹੂੰ ਹੂੰ
ਧੂੰਆਂ ਜਿੰਨਾ ਉਹ ਸਾਰਾ ਸਲੈਂਸਰ ਦੇ ਰੂਪ ਚ ਬਾਹਰ ਨਿਕਲ ਜਾਂਦਾ ਸੀ এনवायरमेंਟ ਦੇ ਵਿੱਚ।
ਹੂੰ ਹੂੰ
ਹੁਣ ਧੂੰਆਂ ਜਿਹੜਾ ਉਹ ਮੈਨੀਫੋਲਡ ਨੂੰ ਈਜ਼ੀਆਰ ਵਾਲ ਦੇ ਥਰੂ ਪਿਸਟਨਾਂ ਦੇ ਉੱਤੇ ਜਾ ਰਿਹਾ।
ਹੂੰ
ਜੇ ਉਹ ਕਾਰਬਨ ਕੰਟੈਂਟ ਮੋਟੇ ਫਾਰਮ ਚ ਜਾਣਗੇ ਕਿਸੇ ਰਿੰਗ ਦੇ ਵਿੱਚ, ਜੇ ਉਹ ਸਟਕ ਕਰ ਗਏ ਜਾਂ ਉਹ ਵਿੱਚ ਆ ਗਏ, ਉਹਨੇ ਸਲੀਬਾਂ ਦੇ ਵਿੱਚ ਰਿੰਗਾਂ ਨੂੰ ਡੈਮੇਜ ਕਰਨਾ। ਅੱਗੇ ਇਕੱਲੀ ਫਰੈਸ਼ ਏਅਰ ਹੀ ਹੁੰਦੀ ਸੀ। ਫਿਲਟਰ ਆ ਜਿਹੜੇ ਉਹ ਹੁੰਦੇ ਸੀਗੇ ਆਇਲ ਵਾਲੇ।
ਹੂੰ
ਆਇਲ ਵਾਲੇ ਫਿਲਟਰ ਜਦੋਂ ਸੈਕਸ਼ਨ ਪਾਵਰ ਮੈਨੀਫੋਲਡ ਬਣਾਉਂਦਾ ਸੀ ਤੇ ਸਾਰਾ ਜਿਹੜਾ ਕਚਰਾ, ਮਿੱਟੀ ਘੱਟਾ ਉਹ ਮੋਰਲ 'ਚ ਚਲਾ ਜਾਂਦਾ ਸੀ ਤੇ ਜਾਲੀ ਵਿੱਚ ਦੀ ਫਰੈਸ਼ ਹੋ ਕੇ ਪਿਸਟਲ ਚਲਾ ਜਾਂਦਾ। ਜਦੋਂ ਪਿਸਟਲਾਂ ਨੂੰ ਮਿੱਟੀ ਨਹੀਂ ਜਾਊਗੀ, ਕਾਰਬਨ ਨਹੀਂ ਜਾਊਗੀ, ਇੰਜਨ ਦੀ ਲਾਈਫ ਵੱਧ ਜੂਗੀ। ਹੁਣ ਮਜਬੂਰੀ ਬਣ ਚੁੱਕੀ, ਇਹਦਾ ਸਲੈਂਸਰ ਤਾਂ ਬਾਹਰ ਧੂੰਆਂ ਦੇ ਹੀ ਨਹੀਂ ਰਿਹਾ, ਉਹ Dpf ਦੇ ਵਿੱਚ ਰਹਿ ਗਿਆ। ਮੰਨ ਰਹੇ ਹੋ? ਉਹ Dpf ਦੀ ਇੱਕ ਕਪੈਸਿਟੀ ਆ 60-70 ਹਜ਼ਾਰ ਕਿਲੋਮੀਟਰ ਬਾਅਦ ਉਹ ਸਟਕ ਕਰ ਜਾਂਦਾ, ਓਨੀ ਕਾਰਬਨ ਬਲਦੀ ਨਹੀਂ। ਬਲਣ ਦਾ ਨਾ ਕਾਰਨ ਇਹ ਹੈ ਵੀ ਲੋਕਲ ਗੱਡੀ ਵੀ ਚੱਲਦੀ ਹੈ, ਹਾਈਵੇ ਤੇ ਵੀ ਚੱਲਦੀ ਹੈ, ਤੇ ਉਹਦੀ ਬਰੀਕ ਜਾਲੀ ਹੈ ਨਾ ਜੀ, ਉਹ ਇੱਕ ਟਾਈਮ ਪਾ ਕੇ ਮੈਂ ਉਹਨੂੰ ਡੈਮੇਜ ਕਹੂੰਗਾ। ਅਸੀਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਹਾਂ, ਕਈ ਵਾਰੀ ਪ੍ਰਯਾਸ ਸਫਲ ਹੋ ਜਾਂਦੇ ਆ ਤੇ ਕਈ ਵਾਰੀ ਉਹ ਫੇਲ ਵੀ ਹੋ ਜਾਂਦੇ ਆ।
ਹੂੰ
ਤੁਹਾਡਾ ਕੀ ਮੰਨਣਾ ਡਾਕਟਰ ਸਾਹਿਬ?
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਦੇਖੋ, ਤੁਸੀਂ ਆਪਣੀ ਪ੍ਰੋਫੈਸ਼ਨ ਤੋਂ ਕੋਈ ਲਗਭਗ 40-45 ਸਾਲ ਤੋਂ ਤੁਸੀਂ ਇਸ ਪ੍ਰੋਫੈਸ਼ਨ ਦੇ ਵਿੱਚ ਹੋ, ਤੁਸੀਂ ਉਹ ਸਮਾਂ ਵੀ ਦੇਖਿਆ ਜਦੋਂ ਤੁਸੀਂ ਦੱਸ ਰਹੇ ਹੋ ਵੀ ਵਿਦਆਊਟ ਐਨੀ ਪੋਲਿਊਸ਼ਨ ਡਿਵਾਈਸ ਗੱਡੀਆਂ ਚੱਲਦੀਆਂ ਹੁੰਦੀਆਂ ਸੀ, ਗੱਡੀਆਂ ਦੇ ਇੰਜਨ 'ਤੇ ਕੋਈ ਲੋਡ ਨਹੀਂ ਹੁੰਦਾ ਸੀ, ਜੋ ਕਾਰਬਨ ਵਗੈਰਾ ਸੀ ਉਹ ਰੇਡੀਏਟ ਉਹ ਸਲੈਂਸਰ ਦੇ ਥਰੂ ਬਾਹਰ ਨਿਕਲ ਜਾਂਦਾ ਸੀ।
ਸਲੈਂਸਰ ਦੇ ਥਰੂ ਬਾਹਰ ਨਿਕਲ ਜਾਂਦੀ,
ਹੌਲੀ ਹੌਲੀ ਇਹ ਜੋ ਪੋਲਿਊਸ਼ਨ ਨੂੰ ਬਚਾਉਣ ਲਈ, ਪੋਲਿਊਸ਼ਨ ਨੂੰ ਰੋਕਣ ਬਚਾਉਣ ਲਈ ਜੋ ਗਵਰਨਮੈਂਟ ਨੇ ਜੋ BS 3 ਆ ਗਈ, 4 ਆ ਗਈ, 6 ਆ ਗਈ, 7 ਦੀ ਵੀ ਤਿਆਰੀ ਹੈ।
ਐਨਵਾਇਰਮੈਂਟ ਨੂੰ ਬਚਾਉਣ ਲਈ। ਹਾਂ, ਹੁਣ ਤਾਂ 7 ਦੀ ਵੀ ਤਿਆਰੀ ਹੈ ਭਾਜੀ,
ਔਰ ਇਹਦੇ ਇਸ ਤਰ੍ਹਾਂ ਸਰਕਾਰ ਨੂੰ ਕੋਈ ਹੱਲ ਕੱਢਣਾ ਪਊਗਾ ਕਿ ਕੋਈ ਇਹੋ ਜਿਹੀ ਪਲੱਗ ਐਂਡ ਪੇ ਡਿਵਾਈਸ ਹੋਵੇ ਜਿਹੜਾ ਉਹਨੂੰ ਸਾਫ਼ ਕਰਨ ਦਾ ਤਰੀਕਾ ਹੋਵੇ ਵੀ ਠੀਕ ਹੈ, ਇੰਨੇ ਕਿਲੋਮੀਟਰ ਬਾਅਦ ਕੋਈ ਉਹ ਚੀਜ਼ ਹੈ, ਕੋਈ ਮੈਂਬਰੇਨ ਹੈ, ਕੋਈ ਫਿਲਟਰ ਹੈ, ਉਹ ਸਾਰਾ ਦਾ ਸਾਰਾ ਹੀ ਰਿਪਲੇਸ ਹੋ ਜਾਵੇ, ਉਹਦੀ ਕੀਮਤ ਵਾਜਬ ਰੱਖੀ ਜਾਵੇ, ਤਾਂ ਇਹ ਗੱਡੀਆਂ ਚੱਲਣਗੀਆਂ। ਅਦਰਵਾਈਜ਼ ਗੌਰਮੈਂਟ ਦਾ ਧਿਆਨ ਇਸ ਕਰਕੇ ਜ਼ਿਆਦਾ ਨਹੀਂ ਹੈ ਕਿਉਂਕਿ ਗੌਰਮੈਂਟ, ਹਾਂਜੀ, ਗੌਰਮੈਂਟ ਇਹ ਸੋਚ ਰਹੀ ਹੈ ਕਿ ਜਿਹੜੇ ਹਾਈਡਰੋਕਾਰਬਨਸ ਤੋਂ ਜਿਹੜੀ ਚੀਜ਼ ਹੈ ਉਹ ਅਸੀਂ ਇਲੈਕਟ੍ਰੀਕਲ EVs ਵੱਲ, ਮਤਲਬ ਸਮਾਂ ਆਏਗਾ ਜੋ 2030-32 ਵਿੱਚ ਤੁਹਾਨੂੰ ਇਹ ਚੀਜ਼ ਬਿਲਕੁਲ ਦੇਖਣ ਨੂੰ ਮਿਲੇਗੀ ਕਿ ਇਲੈਕਟ੍ਰੀਕਲ ਹੀ ਹੋ ਜਾਣਗੇ ਵਹੀਕਲ 90%।
ਇਲੈਕਟ੍ਰੀਕਲ ਵੱਲ ਜਾਣਾ ਚਾਹੁੰਦਾ। ਸਰ ਆਇਓ ਬੇਟਾ, ਕੈਮਰਾ ਲੈ ਕੇ ਆਇਓ। ਡਾਕਟਰ ਸਾਹਿਬ, ਡਾਕਟਰ ਅਜੀਤਪਾਲ ਸਿੰਘ ਜੀ, ਟੈਂਪਰੇਚਰ ਦਿਖਾਇਓ ਕਿੰਨਾ ਬੇਟਾ। 400 ਪਰਾ ਕਰੀ ਬੇਟਾ ਉਂਗਲ, 471 ਹੋ ਗਿਆ ਸਰ ਜੇ, 471, 490 ਹੋ ਗਿਆ ਜੀ। ਤੁਸੀਂ ਵੀ ਠੀਕ ਕਹਿੰਦੇ ਹੋ ਭਾਜੀ। ਅੱਗੇ ਕੀ ਹੈ ਵੀ ਇੱਕ ਪੰਜਾਬੀ ਵਾਲੀ ਮੈਂ ਗੱਲ ਕਹਿ ਦੇਵਾਂ, ਉਹ ਬੁਰੀ ਨਾ ਲੋਕ ਮਨਾਉਣ। ਤੇ ਅੱਗੇ ਪੰਜਾਬੀ 'ਚ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਮੈਨੂੰ ਨਾ ਯਾਰ ਹਵਾ ਸਰ ਗਈ।
ਹੂੰ ਹਾਂਜੀ ਹਾਂਜੀ ਹਾਂਜੀ।
ਹਵਾ ਸਰਨ ਦਾ ਮਤਲਬ ਕੀ ਸੀ? ਤੁਹਾਡੇ ਪੇਟ ਦੀਆਂ ਗੈਸਾਂ ਜਿਹੜੀਆਂ ਉਹ ਰਿਲੀਜ਼ ਹੋ ਜਾਂਦੀਆਂ ਸੀ, ਪੇਟ ਸੌਫਟ ਹੋ ਜਾਂਦਾ ਸੀ, ਉਹ ਗੁੱਡ ਫੀਲ ਕਰਦਾ ਸੀ।
ਹੂੰ ਹੂੰ
ਐਵੇਂ ਸਲੈਂਸਰ ਹੈ ਜਿਹੜਾ, ਉਹ ਸਾਰੀ ਗੈਸ ਨੂੰ ਹਵਾ ਦੇ ਵਿੱਚ ਸਿੱਟ ਦਿੰਦਾ ਸੀ। ਇੰਜਣ ਦਾ ਜ਼ੋਰ ਓਨਾ ਨਹੀਂ ਲੱਗਦਾ ਸੀ, ਇੰਜਣ ਦੇ ਵਿੱਚੋਂ ਨਿਕਲਿਆ ਹੋਇਆ ਧਮਾਕਾ ਤੇ ਧੂਆਂ ਰਿਲੀਜ਼ ਹੋ ਜਾਂਦਾ ਸੀ। ਹੁਣ ਜਿੰਨਾ ਧਮਾਕਾ ਇਹਦੇ ਵਿੱਚ ਹੈ ਉਹ ਬਾਹਰ ਤਾਂ ਨਿਕਲਦਾ ਨਹੀਂ, ਜਦੋਂ ਵਾਲ ਖੁੱਲਦੇ ਆ ਜਿਹੜਾ ਅੰਦਰਲਾ ਐਗਜ਼ਾਸਟ ਹੈ ਉਹ ਵੀ ਮੁਸ਼ਕਲ ਦੇ ਨਾਲ ਵਿੱਚੋਂ ਪਿਸਟਨਾਂ ਦੇ ਬਾਹਰ ਨਿਕਲਦਾ। ਉਹ ਕਾਰਬਨ ਕੰਟੈਂਟ ਜਦੋਂ ਵੱਧਦੇ ਆ, ਜਦੋਂ ਕਿਸੇ ਵੀ ਦੋ ਚੀਜ਼ਾਂ ਦੇ ਮੈਟਲ ਟੂ ਮੈਟਲ 'ਚ ਕਾਰਬਨ ਆ ਜਾਊਗਾ ਤਾਂ ਬਈ ਜੀ ਉਹ ਹਾਰਡ ਕਚਰਾ ਬਣ ਕੇ ਉਹ ਚੀਜ਼ ਨੂੰ ਡੈਮੇਜ ਕਰ ਦੂਗਾ। ਕੀ ਮੰਨਣਾ ਹੈ ਸਹੀ ਹੈ ਜਾਂ ਗਲਤ ਹੈ?
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਲਾਸਟ ਤੁਹਾਡਾ ਡਾਕਟਰ ਸਾਹਿਬ ਕੀ ਸੁਝਾਅ ਹੈ ਜਾਂ ਕੀ ਤੁਹਾਡਾ ਐਕਸਪੀਰੀਅੰਸ ਹੈ? ਕਿਉਂਕਿ ਡੀਜ਼ਲ ਤਾਂ ਦੇਖੋ, ਡੀਜ਼ਲ ਇੱਕ ਤਰ੍ਹਾਂ ਦਾ ਹੀ ਆ ਰਿਹਾ, ਜਿਹੜੀ BS4 ਤੇ BS2 ਵੀ ਗੱਡੀ ਚੱਲਦੀ ਪਈ ਹੈ, ਚਾਹੇ ਚੋਂ ਸਲਫਰ ਕੱਢਤਾ, ਡੀਜ਼ਲ ਨਵੀਂ ਟੈਕਨੋਲੋਜੀ ਦੇ ਨਾਲ ਤਾਂ ਉਹ ਉਹਦੀ ਥਿਕਨੈਸ ਉਹਦੇ ਪੰਪ ਨਿਯੋਜਨਾਂ ਦੇ ਡਿਜ਼ਾਈਨ ਮੁਤਾਬਕ ਤਾਂ ਠੀਕ ਹੋ ਗਈ।
ਦੇਖੋ ਮੇਰੇ ਕੋਲ ਹੂੰ ਹੂੰ ਹੂੰ
ਜਿਹੜੇ ਪੰਪ ਨਿਯੋਜਨਾਂ ਡਿਜ਼ਾਈਨ ਪਲੰਜਰ ਘਸ ਚੁੱਕੇ ਆ, ਉਹ ਲਿਕੁਇਡ ਚੀਜ਼ ਜਦੋਂ ਉਹਦੇ ਵਿੱਚ ਦੀ ਲੀਕ ਕਰ ਜੂਗੀ ਤੇ ਫਿਰ ਦੂਜੇ ਕੰਪੋਨੈਂਟ ਆ ਜਿਹੜੇ ਉਹਨੂੰ ਉਹ ਸਪੋਰਟ ਨਹੀਂ ਦਿੰਦੇ, ਕਿਉਂਕਿ ਗਰਮ ਹੋਣ ਤੋਂ ਬਾਅਦ ਮੈਟਲ ਫੈਲਦਾ ਹੈ।
ਜਦੋਂ ਮੈਟਲ ਫੈਲੂਗਾ, ਜਿਹੜਾ ਫਿਊਲ ਹੈ ਉਹ ਵੀ ਗਰਮ ਹੁੰਦਾ, ਓਨਾ ਹੀ ਉਹ ਸਪਰੈਡ ਹੋ ਜੂ। ਜਿੰਨਾ ਸਪਰੈਡ ਹੋ ਜੂ, ਓਨੀ ਉਹ ਜਿੱਥੇ ਤੱਕ ਉਹਨੂੰ ਪ੍ਰੈਸ਼ਰ ਤੇ ਫੁਹਾਰਾ ਦੇ ਕੇ ਬਲਾਸਟ ਵਾਸਤੇ ਡੀਜ਼ਲ ਚਾਹੀਦਾ, ਮੇਰਾ ਮੰਨਣਾ ਹੈ ਉੱਥੇ ਓਨਾ ਪਹੁੰਚਦਾ ਨਹੀਂ, ਓਨੀ ਪਾਵਰ ਨਹੀਂ ਮਿਲਦੀ। ਜਦੋਂ ਪਾਵਰ ਨਹੀਂ ਮਿਲਦੀ, ਹਰੇਕ ਵਿਅਕਤੀ ਸੋਚਦਾ ਯਾਰ ਪਿਕਅਪ ਮੇਰੀ ਘਟ ਗਈ, ਉਹ ਗੇਅਰ ਸ਼ਿਫਟਿੰਗ ਕਰਦਾ।
ਹੂੰ ਬਿਲਕੁਲ ਇਸ ਤਰ੍ਹਾਂ ਹੀ, ਬਿਲਕੁਲ ਇਸ ਤਰ੍ਹਾਂ ਹੈ, ਕਿਉਂਕਿ ਜਦੋਂ ਕੋਈ ਵਿਅਕਤੀ ਗੱਡੀ ਨਵੀਂ ਲਿਆਉਂਦਾ, ਉਹਦਾ ਗੱਡੀ ਆਪਣੀ ਗੱਡੀ ਦੇ ਨਾਲ ਇੱਕ ਜਦੋਂ ਪੈਡਲ ਥਰੋਟਲ ਕਰਦਾ ਅਤੇ ਗੱਡੀ ਦਾ ਜੋ ਰਿਸਪੋਂਸ ਹੁੰਦਾ ਇੰਜਨ ਦਾ, ਉਸ ਦੀ ਉਹਨੂੰ ਆਦਤ ਪੈ ਜਾਂਦੀ ਹੈ।
ਕੀ ਕਹਿਣਾ ਡਾਕਟਰ ਸਾਹਿਬ ਤੁਹਾਡਾ?
ਥੋੜ੍ਹਾ ਹਾਂਜੀ,
ਜਿਵੇਂ ਪੁਰਾਣੇ ਇੰਜਨਾਂ ਦੀ ਆਦਤ ਪੈ ਗਈ ਵੀ ਉਹਨਾਂ ਦੇ ਇੰਜਨ ਵੱਡੇ ਸੀ ਤੇ ਪਾਵਰ ਜ਼ਿਆਦੇ ਸੀ।
ਬੰਦਾ ਯੂਜ਼ ਟੂ ਹੋ ਜਾਂਦਾ ਕਿ ਇਹ ਮੈਂ ਜਦੋਂ ਪਿਕਅਪ ਦਿੰਦਾ ਤਾਂ ਗੱਡੀ ਇਸ ਤਰ੍ਹਾਂ ਜੋ ਹੈ ਇੱਕੋ ਦਮ ਟੇਕ ਅਪ ਕਰਦੀ ਹੈ। ਪਰ ਥੋੜ੍ਹਾ ਥੋੜ੍ਹਾ ਸਮੇਂ ਤੋਂ ਬਾਅਦ ਜਦੋਂ ਫਿਰ ਇਹ ਐਗਜ਼ੌਸਟ ਸਿਸਟਮ ਜਦੋਂ ਚੋਕ ਹੋਣ ਲੱਗ ਜਾਂਦੇ ਆ, ਉਹ ਬੰਦੇ ਨੂੰ ਆਪਣੇ ਡਰਾਈਵਿੰਗ ਪਲੈਜਰ ਦੇ ਵਿੱਚ ਬਹੁਤ ਘਾਟ ਮਹਿਸੂਸ ਹੁੰਦੀ, ਕਿਉਂਕਿ ਉਹ ਯੂਜ਼ ਟੂ ਹੋਇਆ ਹੁੰਦਾ ਅਤੇ ਫਿਰ ਉਹਨੂੰ ਆਪਣੀ ਕੋਈ ਵੀ ਵਹੀਕਲ ਆ, ਕੁਛ ਵੀ ਹੁੰਦਾ, ਉਹਨੂੰ ਉਹਦਾ ਧਿਆਨ ਹਰ ਵਕਤ ਇਸੇ ਗੱਲ ਵੱਲ ਹੀ ਰਹਿੰਦਾ, ਯਾਰ ਇਹ ਪਿਕਅਪ ਨਹੀਂ ਲੈ ਰਹੀ।
ਮੈਂ ਇੱਥੇ ਦੋ ਗੱਲਾਂ ਦੱਸਦਾ ਭਾਜੀ। ਇੱਕ ਤਾਂ ਹਵਾ ਬਹੁਤ ਵਧੀਆ ਚਾਹੀਦੀ ਹੈ।
ਹੂੰ
ਜਿੰਨੇ RPM ਤੇ ਟਰਬੋ ਨੇ 2000 ਦੇ ਉੱਤੇ ਅਗਰ ਬੂਸਟ ਬਣਾਉਣਾ ਹੈ, ਉਹਨੇ 1500 ਤੇ ਨਹੀਂ ਬਣਾਉਣਾ। ਜੇ ਤਾਂ ਅਸੀਂ ਕਹੀਏ ਵੀ ਐਵਰੇਜ ਲੈਣੀ ਹੈ ਤਾਂ ਇੱਕ ਸਪੀਡ ਲਿਮਟ ਚਾਹੀਦੀ ਹੈ, ਜੇ ਇੰਜਨ ਦੀ ਪਰਫਾਰਮੈਂਸ ਚਾਹੀਦੀ ਹੈ ਤਾਂ ਪਿਕਅਪ ਤੇ ਪਾਵਰ ਚਾਹੀਦੀ ਹੈ। ਉਹ ਕਿਤੇ ਨਾ ਕਿਤੇ ਸਾਰੀਆਂ ਚੀਜ਼ਾਂ ਰਲਦੀਆਂ ਨਹੀਂ।
ਹੂੰ
ਜਦੋਂ ਬੰਦਾ ਮਿਕਸ ਅਪ ਕਰ ਦਿੰਦਾ ਹੈ, ਲੇਬਰ ਮਹਿੰਗੀ, ਪਾਰਟਸ ਮਹਿੰਗਾ, ਏਅਰ ਫਿਲਟਰ ਸੋਚਦਾ ਯਾਰ ਇਹਨੂੰ ਝਾੜ ਕੇ ਪਾ ਦਿਓ।
ਹੂੰ
ਕਈ ਥਾਵਾਂ ਤੇ ਤਾਂ ਮੈਂ ਵੀਡੀਓ ਇਹੋ ਜਿਹੀਆਂ ਪਾ ਰਿਹਾ ਤੇ ਲੋਕ ਉਹਨਾਂ 'ਚ ਗਲਤ ਕਮੈਂਟ ਪਾਉਂਦੇ ਗੱਲਾਂ ਦਾ ਕੜਾਹ, ਜਦ ਕਿ ਕੰਪਨੀਆਂ ਨੇ ਏਅਰ ਫਿਲਟਰ ਨੂੰ ਰਿਕਮੈਂਡ ਕੀਤਾ ਚੇਂਜ ਕਰਨਾ, ਨਾ ਕਿ ਵਾਸ਼ ਕਰਨਾ।
ਹੂੰ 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 ਹੂੰ
ਜਿਹੜੇ ਅੱਜ ਕੱਲ੍ਹ ਜੈਲ ਵਾਲੇ ਫਿਲਟਰ ਫੋਮ ਵਾਲੇ ਆ ਗਏ, ਉਹਨਾਂ 'ਚ ਜੈਲ ਲੱਗੀ ਹੋਈ ਹੈ।
ਹੂੰ
ਕਈ ਵਾਰੀ ਸਾਡੇ ਮਕੈਨਿਕ ਵੀਰ ਜਾਂ ਗਾਹਕ ਵੀ ਸੋਚਦਾ ਯਾਰ ਸਾਰ ਨਹੀਂ ਸਕਦੇ, ਅਗਲਾ ਕਹਿੰਦਾ ਸਾਰ ਦਿੰਦੇ ਆ ਜੀ।
ਹੂੰ
ਜਦੋਂ ਸਾਰ ਦਿੰਦੇ ਆ, ਫਿਲਟਰ ਦਾ ਕੰਮ ਹੋਣਾ ਫਿਲਟਰੇਸ਼ਨ ਕਰਨਾ।
ਹੂੰ
ਜਦੋਂ ਫਿਲਟਰ ਦੀ ਥਾਂ ਤੇ ਕਚਰੇ ਪਿਸਟਨਾਂ ਤੱਕ ਪਹੁੰਚਾਉਣ ਲੱਗ ਪਿਆ, ਹੌਲੀ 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 ਇੱਕ ਚੀਜ਼ ਦੀ ਮੇਨਟੇਨੈਂਸ ਹੈ। ਜੇ ਅਸੀਂ ਫੂਡ ਖਾਂਦੇ ਆ, ਡਾਕਟਰ ਕਹਿੰਦੇ ਥੋੜਾ ਖਾਓ, ਬਾਰ-ਬਾਰ ਖਾਓ।
ਹੂੰ
ਐਵੇਂ ਗੱਡੀ ਦੇ ਵਿੱਚ ਇੰਜੈਕਟਰ ਚੋਕ ਹੋਣੇ ਸ਼ੁਰੂ ਹੋ ਗਏ, ਕਾਰਬਨ ਕੰਟੈਂਟ ਵਧਣ ਨਾਲ EGR ਵਾਲ ਹੈ ਉਹ ਚੋਕ ਹੋਣਾ ਸ਼ੁਰੂ ਹੋ ਗਿਆ, DPF ਚੋਕ ਹੋਣਾ ਸ਼ੁਰੂ ਹੋ ਗਿਆ। ਉਹਦੀ ਇੱਕ ਮੇਨਟੇਨੈਂਸ ਤਾਂ ਟਾਈਮ ਸਿਰ ਚਾਹੀਦੀ ਆ ਨਾ।
ਹੂੰ
ਇਕੱਲਾ ਇਹ ਨਹੀਂ, ਜਦੋਂ ਇਹਦੇ ਇੰਜੈਕਟਰਾਂ ਦੇ ਵਿੱਚ ਫਰਕ ਪੈ ਗਿਆ, ਇੰਜੈਕਟਰ ਕਿਸੇ ਵੀ ਕਾਰਨ ਕਰਕੇ ਡੀਜ਼ਲ ਜ਼ਿਆਦਾ ਦੇਣ ਲੱਗ ਪਏ, ਉਦੋਂ ਵੀ DPF ਹੈ ਜਿਹੜਾ ਉਹ ਬਲੌਕ ਹੋਊਗਾ ਹੀ ਹੋਊਗਾ।
ਹੂੰ
ਅਗਰ ਜੇ ਹੋਰ ਲੋਕਾਂ ਦੀ ਗੱਲ ਮੰਨਦੇ ਹੋ ਤਾਂ ਇੱਕ ਸਾਡੀ ਗੱਲ ਮੰਨ ਕੇ ਦੇਖ ਲਿਓ, ਠੰਡੇ ਦਿਮਾਗ ਨਾਲ ਸੋਚ ਕੇ ਵੇਖ ਲਿਓ। ਜੇ ਅਸੀਂ ਇਹਨੂੰ ਪਰਫਾਰਮੈਂਸ ਚਾਹੁੰਦੇ ਆ ਤੇ ਸਾਨੂੰ ਇਹਦੀ ਜੋ ਕੰਪਨੀ ਨੇ ਰੂਲ ਬਣਾਤੇ, DPF change ਹੋਣਾ ਚਾਹੀਦਾ ਹੈ, ਇੰਜੈਕਟਰ ਚੇਂਜ ਹੋਣਾ ਚਾਹੀਦਾ ਹੈ, ਟਾਈਮ ਪਾ ਕੇ ਟਰਬੋ ਹੈ ਟਰਬਾਈਨ ਢਿੱਲੀ ਹੋ ਜਾਂਦੀ, ਉਹ ਚੇਂਜ ਹੋਣਾ ਚਾਹੀਦਾ। ਉਹਦੇ ਚੱਲਦਿਆਂ ਕੋਸਟਿੰਗ ਆ ਜਿਹੜੀ ਉਹ ਵੱਧ ਜਾਂਦੀ ਹੈ। ਪਰ ਕਈ ਵਾਰੀ ਬੰਦੇ ਦਾ ਮਾਈਂਡ ਆ ਜਿਹੜਾ ਉਹ ਨਵੀਂ ਗੱਡੀ ਲੈ ਕੇ ਉਹ ਸੋਚਦਾ ਵੀ ਮੈਂ ਗੱਡੀ ਨਵੀਂ ਲੈ ਲਈ, ਮੈਨੂੰ ਮੇਨਟੇਨੈਂਸ ਦੀ ਲੋੜ ਨਹੀਂ ਹੈ। ਪਰ ਮੇਨਟੇਨੈਂਸ ਦੀ ਲੋੜ ਤਾਂ ਡਾਕਟਰ ਸਾਹਿਬ ਰਹਿਣੀ ਰਹਿਣੀ ਹੈ।
ਹਰੇਕ ਚੀਜ਼ ਨੂੰ, ਹਰ ਚੀਜ਼।
ਸੋ ਟੈਂਪਰੇਚਰ ਵੀ ਦਿਖਾਉਣੇ ਆ ਤੇ ਗੱਡੀ ਆਪਣੀ ਰੀਜਨਰੇਟ ਦੇ ਨੇੜੇ ਵੀ ਹੋ ਚੱਲੀ ਹੈ। ਲਓ ਜੀ, 490, 495, ਠੀਕ ਹੈ ਜੀ, 509, 513। ਕਿਉਂਕਿ ਜਿਵੇਂ ਜਿਵੇਂ ਗੱਡੀ ਟਾਈਮ ਪਾ ਰਹੀ ਹੈ ਨਾ, ਉਵੇਂ ਉਵੇਂ ਇਸ ਇੰਜਣ ਦੇ ਉੱਤੇ ਜਿਹੜੀ ਰਿਪੇਅਰ ਹੈ ਉਹ ਵੱਧਦੀ ਜਾਣੀ ਹੈ। ਮੈਂ ਡਾਕਟਰ ਸਾਹਿਬ ਆਪਣੇ ਕੋਲ ਮਾਈਕ ਰੱਖਿਓ। ਹੁਣ ਇੰਜਣ ਦਾ ਟੈਂਪਰੇਚਰ ਵਾਸਤੇ, ਇੰਜਣ ਦੇ ਟੈਂਪਰੇਚਰ ਵਾਸਤੇ ਤਾਂ ਦੋਸਤੋ ਫੈਨ ਚੱਲ ਰਿਹਾ ਹੈ। ਐਗਜ਼ਾਸਟ ਦੇ ਉੱਤੇ ਜਿਹੜਾ ਟੈਂਪਰੇਚਰ ਹੈ ਉਹ ਆ ਲਓ ਜੀ, ਇੱਕ ਜਿਹੜਾ DPF clean ਹੁੰਦਾ ਨਾ, ਉਹ ਰੀਜਨਰੇਟ ECM ਦੇ ਥਰੂ ਆਪਣੇ ਟੈਂਪਰੇਚਰ ਮੁਤਾਬਕ ਕਿੰਨੀ ਇਹਦੇ ਚੋਂ ਕਾਰਬਨ ਤੇ ਹੈਸ਼ ਘਟ ਰਹੀ ਹੈ, ਉਹਦੇ ਮੁਤਾਬਕ ਹੀ ਹੁੰਦਾ। ਪਰ ਗੱਡੀ ਦੇ ਵਿੱਚ ਸਾਨੂੰ ਇੱਕ ਨੁਕਸ ਹੋਰ ਵੀ ਲੱਗਦਾ ਹੈ, ਇਹਦੇ 'ਚ ਥੋੜ੍ਹੀ ਥੋੜ੍ਹੀ ਮਿਸਿੰਗ ਹੈ, ਹੋ ਸਕਦਾ ਕਿਸੇ ਇੰਜੈਕਟਰ ਦੇ ਵਿੱਚ ਕੋਈ ਦਿੱਕਤ ਹੋਵੇ। ਵੀਡੀਓ ਬਹੁਤ ਲੰਬੀ ਹੈ, ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ।